ਨਾ ਜਾਣੇ ਕਿੰਨੇ ਆਉਂਦੇ ਨੇ ਬ੍ਰੇਕਅਪ ਟਰੋਮਾ ਵਾਲੇ। ਛੇ ਸਾਲ ਪਹਿਲਾਂ ਬ੍ਰੇਕਅਪ ਹੋਇਆ ਸੀ, ਛੇ ਸਾਲ ਪਹਿਲਾਂ ਬ੍ਰੇਕਅਪ ਹੋਇਆ ਸੀ ਤੇ ਹੁਣ ਉਹ ਬਾਰ੍ਹਵੀਂ ਵਿੱਚ ਤੇ ਇਹਨੂੰ ਟਰੋਮਾ ਚੱਲ ਰਿਹਾ ਹੈ। ਤੇਰੀ ਸਮੱਸਿਆ ਦੱਸਾਂ ਕੀ ਹੈ? ਤੇਰੇ ਜੀਵਨ ਵਿੱਚ ਕੁਝ ਵੀ ਸਹਿਜ ਨਹੀਂ ਹੈ। ਰਿਸ਼ਤਾ ਵੀ ਸਹਿਜ ਨਹੀਂ ਬਣਦਾ। ਤੁਸੀਂ ਰਿਸ਼ਤਾ ਵੀ ਸੋਚ ਕੇ ਬਣਾਉਂਦੇ ਹੋ। ਤੁਸੀਂ ਰਿਸ਼ਤਾ ਵੀ ਕਹਿੰਦੇ ਹੋ ਓਕੇ, ਯੈਸ। ਅਰੇ, ਇਹ ਚੀਜ਼ਾਂ ਐਸੀਆਂ ਹੁੰਦੀਆਂ ਨੇ ਜੋ ਸਹਿਜ ਬਣਦੀਆਂ ਹਨ, ਆਪਣੇ ਆਪ ਬਣਦੀਆਂ ਹਨ, ਸਪੌਂਟੇਨੀਅਸਲੀ ਬਣਦੀਆਂ ਹਨ। ਇਹ ਚੀਜ਼ ਖੂਬਸੂਰਤ ਹੀ ਉਦੋਂ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਵੀ ਨਾ ਚੱਲੇ ਤੇ ਬਣ ਜਾਏ। ਲੇਕਿਨ ਤੁਸੀਂ ਰਿਸ਼ਤਾ ਬਣਾਉਂਦੇ ਹੋ ਠੱਪਾ ਲਗਾ ਕੇ, ਕਹਿੰਦੇ ਹੋ ਕੱਲ ਤੱਕ ਉਹ ਮੇਰੀ ਗਰਲਫ੍ਰੈਂਡ ਨਹੀਂ ਸੀ, ਕੱਲ ਤੱਕ ਉਹ ਗਰਲਫ੍ਰੈਂਡ ਨਹੀਂ ਸੀ, ਅੱਜ ਉਹ ਮੇਰੀ ਗਰਲਫ੍ਰੈਂਡ ਹੋ ਗਈ ਹੈ। ਕਿਉਂ? ਮੈਂ ਠੱਪਾ ਲਗਾ ਦਿੱਤਾ। ਠੱਪਾ ਲਗਾਉਣ ਤੋਂ ਇੱਕ ਸਕਿੰਟ ਪਹਿਲਾਂ ਵੀ ਉਹ ਮੇਰੀ ਗਰਲਫ੍ਰੈਂਡ ਨਹੀਂ ਸੀ। ਠੱਪਾ ਇੱਕ ਡਿਸਕੰਟੀਨਿਊਟੀ ਹੈ। ਇਹ ਡਿਸਕੰਟੀਨਿਊਸ ਫੰਕਸ਼ਨ ਚੰਗੇ ਨਹੀਂ ਹੁੰਦੇ। ਕੱਲ ਤੱਕ ਸਾਡਾ ਰਿਸ਼ਤਾ ਸੀ, ਅੱਜ ਸਾਡਾ ਰਿਸ਼ਤਾ ਨਹੀਂ ਹੈ। ਇਹ ਕਿਹੜਾ ਰਿਸ਼ਤਾ ਹੈ ਜੋ ਅਚਾਨਕ ਟੁੱਟ ਸਕਦਾ ਹੈ? ਕਿਹੜਾ ਰਿਸ਼ਤਾ ਹੈ ਇਹ?